ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਚੈਪਟਰ ਨੰਬਰ ਪਹਿਲੇ ਦੇ ਵਿੱਚ, ਚੈਪਟਰ ਪਹਿਲਾ, ਯੂਨਿਟ ਪਹਿਲੀ, BA first ਦੇ ਇਸ ਲੈਕਚਰ ਦੇ ਵਿੱਚ। ਜਿਵੇਂ ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਹੁਣ ਲਗਾਤਾਰ ਲੈਕਚਰਸ ਅਪਲੋਡ ਹੋਣਗੇ ਪੋਲੀਟੀਕਲ ਸਾਇੰਸ ਦੇ। ਕਿਉਂ? ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਇੱਥੇ ਕਮੈਂਟ ਆ ਰਹੇ ਸੀ ਕਿ ਪੋਲੀਟੀਕਲ ਸਾਇੰਸ ਦੇ ਚੈਪਟਰਸ ਕਰਵਾਓ, ਕਿਉਂਕਿ ਹਿਸਟਰੀ ਦੇ ਆਲਰੇਡੀ ਕਰਵਾ ਚੁੱਕੇ ਹਾਂ, ਪੰਜਾਬੀ ਦੇ ਵੀ ਕਰਵਾ ਚੁੱਕੇ ਹਾਂ ਤੇ ਅੱਗੇ ਅੱਗੇ ਬਾਕੀ ਸਬਜੈਕਟ ਦੀ ਤਿਆਰੀ ਵੀ ਜਿਹੜੀ ਇੱਥੇ ਕਰਵਾਈ ਜਾਊਗੀ। ਤੇ PDF files ਵਗੈਰਾ ਮੈਂ ਵੀਡੀਓ ਦੇ ਰਿਗਾਰਡਿੰਗ ਹੀ ਦੱਸੂਗਾ, ਕਿੱਥੋਂ ਮਿਲੂ, ਕਿਵੇਂ ਮਿਲੂ, ਇੰਪੋਰਟੈਂਟ ਕੁਐਸਚਨ ਕਿਹੜੇ ਨੇ, ਸਭ ਕੁਝ। ਅੱਗੇ ਚੱਲਦੇ ਹਾਂ ਚੈਪਟਰ ਵੱਲੀ। ਦੇਖੋ ਸਟੂਡੈਂਟ, ਜੇ ਤੁਸੀਂ ਅੱਛੇ ਨੰਬਰ ਲੈਣੇ ਨੇ, ਹਾਂਜੀ ਸਟੂਡੈਂਟ, ਜੇ ਤੁਸੀਂ ਅੱਛੇ ਨੰਬਰ ਲੈਣੇ ਨੇ ਤਾਂ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਚੈਪਟਰ ਪੜ੍ਹਨੇ ਪੈਣੇ ਨੇ ਪੇਪਰ ਵਿੱਚ। ਤੁਹਾਨੂੰ ਪਤਾ ਕਿ ਹੁਣ BA ਜਿਹੜੀ ਆ ਪਹਿਲਾਂ ਅੱਗੇ ਨਹੀਂ ਰਹੀ, ਸਬਜੈਕਟ ਚੇਂਜ ਹੋ ਗਏ, ਬਹੁਤ ਕੁਝ ਚੇਂਜ ਹੋ ਗਿਆ, ਥੋੜਾ ਪੜ੍ਹਾਈ ਵੱਲ ਧਿਆਨ ਦਿਓ, ਠੀਕ ਹੈ? ਤਾਂ ਹੁਣ ਆਪਾਂ ਚੱਲਦੇ ਹਾਂ ਸਭ ਤੋਂ ਪਹਿਲੇ ਲੈਸਨ ਦੇ ਵੱਲ। ਪਹਿਲੇ ਲੈਸਨ ਦਾ ਨਾਮ ਹੈ MEANING, SCOPE. ਕਿਹਦਾ? ਪੋਲੀਟੀਕਲ ਸਾਇੰਸ ਦਾ। ਪੋਲੀਟੀਕਲ ਸਾਇੰਸ ਮਤਲਬ ਰਾਜਨੀਤੀ ਸ਼ਾਸਤਰ ਦਾ ਅਰਥ, ਖੇਤਰ ਤੇ ਇਹਦਾ ਮਹੱਤਵ ਕੀ ਹੈ। ਤਾਂ ਸਭ ਤੋਂ ਪਹਿਲਾ ਕੁਐਸਚਨ ਹੁੰਦਾ, ਰਾਜਨੀਤੀ ਸ਼ਾਸਤਰ ਗਤੀਸ਼ੀਲ ਵਿਸ਼ਾ ਹੈ। ਗਤੀਸ਼ੀਲ ਵਿਸ਼ਾ ਮਤਲਬ ਜਿਹੜਾ ਇੱਕ ਬੜਾ ਅਲੱਗ ਤਰ੍ਹਾਂ ਦਾ ਮੁੱਦਾ ਹੀ ਹੈ ਇਹ ਇੱਕ, ਠੀਕ ਹੈ? ਪਹਿਲਾਂ ਆਪਾਂ ਇਹਦੀ ਉੱਪਰ ਭੂਮਿਕਾ ਪੜ੍ਹਦੇ ਹਾਂ ਕੀ ਹੈ। ਰਾਜਨੀਤੀ ਸ਼ਾਸਤਰ ਕਾਫੀ ਪੁਰਾਣਾ ਅਤੇ ਅਤੀ ਮਹੱਤਵਪੂਰਨ ਵਿਸ਼ਾ ਹੈ। ਸਭ ਤੋਂ ਪਹਿਲੀ ਲਾਈਨ ਹੀ ਇੰਪੋਰਟੈਂਟ ਹੈ। ਰਾਜਨੀਤੀ ਸ਼ਾਸਤਰ ਕਾਫੀ ਪੁਰਾਣਾ ਤੇ ਅਤੀ ਮਹੱਤਵਪੂਰਨ ਵਿਸ਼ਾ ਹੈ। ਸਮੇਂ ਅਤੇ ਸਥਿਤੀਆਂ ਦੇ ਬਦਲਣ ਦੇ ਨਾਲ ਨਾਲ ਅਰਥਾਂ, ਵਿਸ਼ਾ ਵਸਤੂ ਵਿੱਚ ਪਰਿਵਰਤਨ ਆਉਂਦਾ ਰਿਹਾ ਹੈ। ਰਾਜਨੀਤੀ ਸ਼ਾਸਤਰ ਦੇ ਪਰੰਪਰਾਵਾਦੀ ਵਿਦਵਾਨਾਂ ਨੇ ਰਾਜ ਅਤੇ ਸਰਕਾਰ ਦੇ ਅਧਿਐਨ ਨੂੰ ਰਾਜਨੀਤੀ ਸ਼ਾਸਤਰ ਦਾ ਕੇਂਦਰ ਬਿੰਦੂ ਮੰਨਿਆ ਹੈ। ਕੇਂਦਰ ਬਿੰਦੂ ਮਤਲਬ ਸੈਂਟਰ ਪੁਆਇੰਟ ਮੰਨਿਆ ਵਾ, ਠੀਕ ਹੈ ਜੀ, ਸੈਂਟਰ ਪੁਆਇੰਟ ਆ ਇਹ। ਇਸ ਅਧਿਆਇ ਵਿੱਚ ਅਸੀਂ ਕੀ ਕੀ ਪੜ੍ਹਨਾ ਵਾ? ਅਸੀਂ ਪੜ੍ਹਨਾ ਰਾਜਨੀਤੀ ਸ਼ਾਸਤਰ ਦੇ ਅਰਥ, ਖੇਤਰ, ਮਹੱਤਵ ਕੀ ਹੈ। ਤਾਂ ਹੁਣ ਜਿਹੜਾ ਸਭ ਤੋਂ ਪਹਿਲਾਂ ਸ਼ਾਰਟ ਕੁਐਸਚਨ ਬਣਦਾ ਹੁੰਦਾ, ਜਾਂ ਫਿਰ ਅਸੀਂ ਕਹੀਏ ਕਿ ਜਿਹੜਾ ਲੌਂਗ ਕੁਐਸਚਨ ਆਉਂਦਾ ਵਾ, ਉਹਦੇ ਵਿੱਚ ਸਭ ਤੋਂ ਪਹਿਲਾ ਪੈਰਾਗ੍ਰਾਫ ਅਸੀਂ ਕਿਹੜਾ ਲਿਖਦੇ ਹਾਂ? ਪਹਿਲਾਂ ਅਸੀਂ ਲਿਖਦੇ ਹਾਂ, ਸਾਨੂੰ ਇਹ ਪੁੱਛਿਆ ਜਾਂਦਾ ਕਿ ਪੋਲੀਟੀਕਲ ਸਾਇੰਸ ਦੀ ਉਤਪੱਤੀ ਕਿੱਦਾਂ ਹੋਈ ਹੈ, ਠੀਕ ਹੈ ਜੀ, MEANING ਕੀ ਹੈ, ਓਰੀਜਨ ਕਿੱਦਾਂ ਹੋਇਆ ਸੀ ਪੋਲੀਟੀਕਲ ਸਾਇੰਸ ਦਾ ਜਾਂ ਪੋਲੀਟੀਕਲ ਚੀਜ਼ਾਂ ਦਾ, ਤੇ ਉਹ ਕੀ ਹੈ। ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿੱਥੋਂ ਲਿਆ ਗਿਆ ਇਹ ਵਰਡ। ਰਾਜਨੀਤੀ ਸ਼ਾਸਤਰ ਦੇ ਵਿੱਚ ਰਾਜਨੀਤੀ ਸ਼ਬਦ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਪੋਲਿਟਿਕਸ ਤੋਂ ਲਿਆ ਗਿਆ ਦਾ ਪੰਜਾਬੀ ਅਨੁਵਾਦ ਹੈ। ਪੋਲਿਟਿਕਸ ਦਾ ਪੰਜਾਬੀ ਅਨੁਵਾਦ ਹੈ। ਪੋਲਿਟਿਕਸ ਸ਼ਬਦ ਯੂਨਾਨੀ ਭਾਸ਼ਾ ਦੇ ਸ਼ਬਦ ਪੋਲਿਸ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਨਗਰ ਜਾਂ ਨਗਰ ਰਾਜ, ਯਾਨੀ ਕਿ ਸਿਟੀ ਸਟੇਟ। ਓਕੇ, ਪੁਰਾਣੇ ਸਮੇਂ ਵਿੱਚ ਯੂਨਾਨ ਵਿੱਚ ਛੋਟੇ-ਛੋਟੇ ਨਗਰ ਰਾਜ ਹੋਇਆ ਕਰਦੇ ਸਨ। ਕਿਉਂਕਿ ਇਹ ਯੂਨਾਨੀ ਭਾਸ਼ਾ ਦਾ ਸ਼ਬਦ ਆ, ਤਾਂ ਉੱਥੇ ਇਹ ਸ਼ਬਦ ਕਿੱਦਾਂ ਉਤਪੰਨ ਹੋਇਆ? ਕਿਉਂਕਿ ਉੱਥੇ ਬਹੁਤ ਸਾਰੇ ਛੋਟੇ ਛੋਟੇ ਨਗਰ ਰਾਜ ਹੁੰਦੇ ਸੀ, ਉੱਥੋਂ ਇਹ ਵਰਡ ਆਇਆ ਤੇ ਉੱਥੋਂ ਹੀ ਇਹ ਪੋਲੀਟੀਕਲ ਸਾਇੰਸ ਬਣੀ। ਪੋਲੀਟਿਕਸ ਇੰਗਲਿਸ਼ ਦਾ ਸ਼ਬਦ ਆ ਤੇ ਪੋਲੀਟੀਕਲ ਸਾਇੰਸ ਦਾ ਪੰਜਾਬੀ ਅਨੁਵਾਦ ਰਾਜਨੀਤੀ ਸ਼ਾਸਤਰ ਆ। ਓਕੇ, ਉਸ ਤੋਂ ਬਾਅਦ ਇਹਦੇ ਵਿੱਚ ਕਿਹਾ ਗਿਆ ਕਿ ਛੋਟੇ ਛੋਟੇ ਜਿਹੜੇ ਨਗਰ ਰਾਜ ਸੀਗੇ, ਜਿਨ੍ਹਾਂ ਦਾ ਅਧਿਐਨ ਨਾਲ ਸੰਬੰਧਿਤ ਵਿਸ਼ੇ ਨੂੰ ਰਾਜਨੀਤੀ ਕਿਹਾ ਜਾਂਦਾ ਸੀ, ਤਾਂ ਇਸ ਕਰਕੇ ਰਾਜਨੀਤੀ ਸ਼ਾਸਤਰ ਦੇ ਪਿਤਾਮਾ। ਹੁਣ ਦੇਖੋ, ਇੱਕ ਸ਼ਾਰਟ ਕੁਐਸਚਨ ਹੋਰ ਇਹ ਚ ਕਵਰ ਹੋ ਗਿਆ ਕਿ ਰਾਜਨੀਤੀ ਸ਼ਾਸਤਰ ਦਾ ਪਿਤਾਮਾ ਕੌਣ ਆ? ਅਰਸਤੂ ਆ ਨਾ। ਤਾਂ ਇੱਥੇ ਉਹੀ ਚੀਜ਼ ਦਿਖਾਈ ਗਈ ਹੈ ਕਿ ਉਹਨੇ ਜਿਹੜਾ ਹੈਗਾ ਵਾ ਪੁਸਤਕ ਲਿਖੀ ਸੀ, ਜਿਸ ਨੂੰ ਰਾਜਨੀਤੀ ਸ਼ਾਸਤਰ ਦੀ ਬਾਈਬਲ ਵੀ ਕਿਹਾ ਜਾਂਦਾ ਹੈ, ਕਿਉਂਕਿ ਉਹ ਨਗਰਾਂ ਦੇ ਰਾਜ ਨਾਲ ਪ੍ਰਬੰਧ ਨਾਲ ਸੰਬੰਧਿਤ ਸੀਗੀ। ਠੀਕ ਹੈ, ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਹੌਲੀ ਹੌਲੀ ਨਗਰ ਰਾਜਾਂ ਦਾ ਯੁੱਗ ਖਤਮ ਹੋ ਗਿਆ, ਯੁੱਗ ਖਤਮ ਹੋਣ ਲੱਗ ਗਿਆ ਤੇ ਉਹਨਾਂ ਦੀ ਜਗ੍ਹਾ ਵਰਤਮਾਨੀ ਰਾਸ਼ਟਰੀ ਰਾਜ ਸਥਾਪਿਤ ਹੋ ਗਏ। ਰਾਜਨੀਤੀ ਰਾਜਾਂ ਦੇ ਅਧਿਐਨ ਨਾਲ ਸੰਬੰਧਿਤ ਵਿਸ਼ੇ ਨੂੰ ਰਾਜਨੀਤੀ ਸ਼ਾਸਤਰ ਦੇ ਨਾਮ ਨਾਲ ਪੁਕਾਰਨਾ ਸ਼ੁਰੂ ਕਰਤਾ। ਜਿਵੇਂ ਜਦੋਂ ਅਸੀਂ ਭੂਮਿਕਾ ਪੜ੍ਹ ਰਹੇ ਸੀ ਸਟਾਰਟਿੰਗ 'ਚ, ਉੱਥੇ ਆਪਾਂ ਕੀ ਕਿਹਾ ਸੀ? ਉੱਥੇ ਆਪਾਂ ਇਹ ਕਿਹਾ ਸੀ, ਸਮੇਂ ਦੇ ਬਦਲਦੇ ਨਾਲ ਨਾਲ ਰਾਜਨੀਤੀ ਸ਼ਾਸਤਰ ਦੇ ਅਧਿਐਨ ਵੀ ਬਦਲ ਗਿਆ, ਉਹਦਾ ਅਰਥ ਵੀ ਬਦਲ ਗਿਆ, ਉਹਦੇ ਵਿਸ਼ੇ ਵੀ ਬਦਲ ਗਏ, ਸਭ ਕੁਝ ਬਦਲ ਗਿਆ। ਠੀਕ ਹੈ ਜੀ, ਤੇ ਉਸ ਦੇ ਨਾਲ ਹੀ ਰਾਜਨੀਤੀ ਸ਼ਾਸਤਰ ਦਾ ਜਿਹੜਾ ਅਧਿਐਨ ਆ, ਉਹਦਾ ਵਿਸ਼ਾ ਵਾ, ਉਹ ਐਕਸਪੈਂਡ ਹੋਣ ਲੱਗ ਗਿਆ। ਇਹਦਾ ਓਰੀਜਨ ਇਦਾਂ ਹੋਇਆ ਵਾ, ਵਰਡ ਦਾ MEANING ਇਹ ਆ। ਜਿਹੜੀ ਅਰਸਤੂ ਆ, ਉਹਨੇ ਇੱਕ ਜਿਹੜੀ ਆ ਰਾਜਾਂ ਨਾਲ ਸੰਬੰਧਿਤ ਯੂਨਾਨ ਦੇ ਵਿੱਚ ਇੱਕ ਪੁਸਤਕ ਜਾਂ ਇੱਕ ਨਾਵਲ ਲਿਖਿਆ ਸੀ। ਠੀਕ ਹੈ ਜੀ, ਸੰਬੰਧਿਤ ਪੁਸਤਕ ਲਿਖੀ ਸੀ, ਜਿਸ ਨੂੰ ਰਾਜਨੀਤੀ ਸ਼ਾਸਤਰ ਦੀ ਬਾਈਬਲ ਵੀ ਕਿਹਾ ਜਾਂਦਾ ਹੈ। ਇਹ ਇੰਪੋਰਟੈਂਟ ਹੈ, ਲਿਖਣਾ ਜ਼ਰੂਰੀ ਹੈ, ਕਿਉਂਕਿ ਇਹ 'ਚ ਅਸੀਂ MEANING, origin ਲਿਖ ਰਹੇ ਹਾਂ। ਠੀਕ ਹੈ, ਅੱਗੇ ਚੱਲਦੇ ਹਾਂ। ਅੱਗੇ ਆ ਗਿਆ ਹੁਣ ਰਾਜਨੀਤੀ ਸ਼ਾਸਤਰ ਅਤੇ ਰਾਜਨੀਤੀ ਵਿਚਕਾਰ ਕੀ ਅੰਤਰ ਹੈ? Politics and political science ਦੇ ਵਿੱਚ ਕੀ ਅਰਥ ਹੈ ਰਾਜਨੀਤੀ ਦੇ ਵਿੱਚ ਤੇ ਰਾਜਨੀਤੀ ਸ਼ਾਸਤਰ ਦੇ ਵਿੱਚ? ਓਕੇ, ਡਿਫਰੈਂਸ ਕੀ ਆ? ਬਹੁਤ ਸਾਰੇ ਵਿਦਵਾਨ ਰਾਜਨੀਤੀ ਸ਼ਾਸਤਰ ਤੇ ਰਾਜਨੀਤੀ ਸੰਬੰਧੀ ਕੋਈ ਅੰਤਰ ਨਹੀਂ ਕਰਦੇ, ਦੋਵਾਂ ਨੂੰ ਇੱਕ ਦੂਜੇ ਦੀ ਥਾਂ ਵਰਤ ਲੈਂਦੇ ਹਨ, ਜਦੋਂ ਕਿ ਦੋਵਾਂ ਵਿਚਕਾਰ ਕੁਝ ਬੁਨਿਆਦੀ ਅੰਤਰ ਨੇ। ਮਤਲਬ ਕਹਿਣ ਦਾ ਮਤਲਬ ਕੀ ਆ? ਇੱਕ ਅਸੀਂ ਸਬਜੈਕਟ ਪੜ੍ਹ ਰਹੇ ਹਾਂ ਰਾਜਨੀਤੀ ਸ਼ਾਸਤਰ, ਇੱਕ ਅਸੀਂ ਦੇਖਦੇ ਹਾਂ ਕਿ ਰਾਜਨੀਤੀ ਖੇਡੀ ਜਾ ਰਹੀ ਹੈ, ਮਤਲਬ ਵੋਟਾਂ ਪੈ ਰਹੀਆਂ ਨੇ, ਲੀਡਰਸ ਖੜ ਰਹੇ ਨੇ, ਉਹਨੂੰ ਰਾਜਨੀਤੀ ਪੋਲਿਟਿਕਸ ਹੀ ਕਿਹਾ ਜਾਂਦਾ ਨਾ। ਮੁੱਦੇ ਉੱਠ ਰਹੇ ਨੇ, ਉਹ ਕੀ ਹੈ? ਦੋਨਾਂ 'ਚ ਡਿਫਰੈਂਸ ਕੀ? ਅੱਗੇ ਪੜ੍ਹਦੇ ਹਾਂ। ਬੁਨਿਆਦੀ ਅੰਤਰ ਨੇ ਦੋਨਾਂ ਦੇ ਵਿੱਚ, ਇਹ ਚੀਜ਼ ਦਾ ਧਿਆਨ ਰੱਖਿਓ। ਰਾਜਨੀਤੀ ਸ਼ਾਸਤਰ ਦਾ ਸੰਬੰਧ ਰਾਜਨੀਤਿਕ ਸਿਧਾਂਤਾਂ ਨਾਲ ਹੈ, ਜਦਕਿ ਰਾਜਨੀਤੀ ਦਾ ਵਾਸਤਵਿਕ ਰਾਜਨੀਤਿਕ ਪ੍ਰਕਿਰਿਆਵਾਂ ਨਾਲ ਹੈ। ਤੁਸੀਂ ਦੇਖ ਲਓ, ਸਮਝ ਲਓ, ਜਿਹੜੀ ਰਾਜਨੀਤੀ ਆ, ਜਿਹੜੀ ਕਿ ਅਸੀਂ ਕਹਿ ਸਕਦੇ ਹਾਂ ਪ੍ਰਾਈਮ ਮਿਨਿਸਟਰ, ਹੋਰ ਜਿਹੜੇ ਹੈਗੇ ਨੇ ਜਿਨ੍ਹਾਂ ਦੀ ਪਾਰਟੀਆਂ ਹੁੰਦੀਆਂ ਨੇ, ਉਹ ਰਾਜਨੀਤੀ ਖੇਡਦੇ ਆ ਨਾ, ਤਾਂ ਉਹ ਜਿਹੜੀ ਹੈਗੀ ਆ ਰਾਜਨੀਤਿਕ ਪ੍ਰਕਿਰਿਆਵਾਂ ਨਾਲ ਹੈ, ਮਤਲਬ ਜਿਹੜੇ ਉਹਨਾਂ ਦੇ ਕੰਮ ਕਰਨ ਵਾਲੇ ਨੇ, ਠੀਕ ਆ, ਕਾਰਜ ਨਾਲ ਸੰਬੰਧਿਤ ਆ ਉਹ ਚੀਜ਼। ਜਿਹੜੀ ਰਾਜਨੀਤੀ ਸ਼ਾਸਤਰ ਆ, ਉਹ ਸਿਧਾਂਤਾਂ ਨਾਲ ਸੰਬੰਧਿਤ ਆ। ਦੋਨਾਂ ਦੇ ਵਿੱਚ ਡਿਫਰੈਂਸ ਹੋ ਗਿਆ। ਅੱਗੇ ਚੱਲਦੇ ਆ ਆਪਾਂ, ਜ਼ਿਆਦਾ ਗਾਈਡ ਵਾਲੀ ਜਿਹੜੀ ਆ ਉਹ ਨਹੀਂ ਕਰਨੀ ਹੈਗੀ।
ਯਾਦ ਨਹੀਂ ਕਰਨੀ, ਆਪਾਂ ਬੇਸਿਕ ਚੀਜ਼ ਕਰਾਂਗੇ। ਅੱਗੇ ਆ ਗਿਆ ਰਾਜਨੀਤੀ ਸ਼ਾਸਤਰ ਦਾ ਅਰਥ ਅਤੇ ਇਹਦੀਆਂ ਪਰਿਭਾਸ਼ਾਵਾਂ। ਮੈਂ ਤੁਹਾਨੂੰ ਦੱਸੂਗਾ, ਇਹ 'ਚ ਸਿਰਫ ਤੁਸੀਂ ਦੋ ਪਰਿਭਾਸ਼ਾਵਾਂ ਯਾਦ ਕਰਨੀਆਂ ਨੇ, that's it. ਇਸ ਤੋਂ ਇਲਾਵਾ ਯਾਦ ਕਰਨ ਦੀ ਲੋੜ ਨਹੀਂ। ਆਪਾਂ ਪਹਿਲਾਂ ਅਰਥ ਦੇਖ ਲੈਂਦੇ ਹਾਂ। ਦੋ ਦ੍ਰਿਸ਼ਟੀਕੋਣ ਪ੍ਰਚਲਿਤ ਨੇ, ਕਿਹੜੇ ਨੇ? ਇੱਕ ਹੈਗਾ ਪਰੰਪਰਾਵਾਦੀ ਦ੍ਰਿਸ਼ਟੀਕੋਣ, ਦੂਸਰਾ ਹੈਗਾ ਆਧੁਨਿਕ ਦ੍ਰਿਸ਼ਟੀਕੋਣ। ਠੀਕ ਹੈ ਜੀ, ਇਹਨਾਂ ਦੋਨਾਂ ਨੂੰ ਪੜਾਂਗੇ। ਪਹਿਲਾ ਪਰੰਪਰਾਵਾਦੀ ਦ੍ਰਿਸ਼ਟੀਕੋਣ ਜਿਹੜਾ ਹੈਗਾ ਵਾ, ਉਹ ਇਹ ਹੈ ਕਿ ਰਾਜਨੀਤੀ ਸ਼ਾਸਤਰ ਦੇ ਸੰਬੰਧ ਦੇ ਵਿੱਚ 20ਵੀਂ ਸਦੀ ਵਿੱਚ ਆਰੰਭ ਤੱਕ ਅਪਣਾਏ ਗਏ ਦ੍ਰਿਸ਼ਟੀਕੋਣ ਨੂੰ ਅਸੀਂ ਪਰੰਪਰਾਵਾਦੀ ਕਹਿੰਦੇ ਆ। ਠੀਕ ਹੈ ਜੀ, ਇਹਦੇ ਵਿੱਚ ਜਿਹੜੇ ਹੈਗੇ ਨੇ ਉਹ ਲਿਕੌਕ ਹੈਗਾ, ਗੈਟਲ ਹੈਗਾ, ਲਾਸਕੀ ਹੈਗਾ, ਪਾਲ ਜੈਨਟ ਹੈਗਾ, ਇਹਨਾਂ ਸਾਰਿਆਂ ਨੇ, ਠੀਕ ਹੈ, ਸੀਲੇ ਹੈਗਾ ਵਾ, ਇਹਨਾਂ ਨੇ ਜਿਹੜੀਆਂ ਆਪਣੀਆਂ ਪਰਿਭਾਸ਼ਾਵਾਂ ਦਿੱਤੀਆਂ ਨੇ ਇਸ ਸੰਬੰਧ ਦੇ ਵਿੱਚ। ਠੀਕ ਹੈ ਜੀ, ਹੁਣ ਨੂੰ ਤਿੰਨ ਸ਼੍ਰੇਣੀਆਂ 'ਚ ਵੰਡਿਆ ਗਿਆ। ਅੱਗੇ ਦੇਖਦੇ ਹਾਂ ਕਿਹੜੀਆਂ ਸ਼੍ਰੇਣੀਆਂ ਨੇ। ਪਹਿਲੀ ਸ਼੍ਰੇਣੀ ਹੈਗੀ ਆ, ਪਾਰਟ ਪਹਿਲਾ ਹੈਗਾ ਵਾ ਰਾਜਨੀਤੀ ਸ਼ਾਸਤਰ ਦਾ ਸੰਬੰਧ ਰਾਜ ਨਾਲ ਹੈ। ਓਕੇ, ਦੂਜਾ ਹੈਗਾ ਸਰਕਾਰ ਨਾਲ ਹੈ, ਤੀਜਾ ਹੈਗਾ ਇਹਨਾਂ ਦੋਵਾਂ ਨਾਲ ਹੈ। ਠੀਕ ਹੈ, ਤਿੰਨ ਹੋ ਗਏ ਨਾ, ਤਿੰਨ ਪਾਰਟਸ ਨੇ ਇਹਦੇ। ਠੀਕ ਹੈ, ਹੁਣ ਅੱਗੇ ਚੱਲਦੇ ਹਾਂ। ਅੱਗੇ ਹੈਗਾ ਰਾਜਨੀਤੀ ਸ਼ਾਸਤਰ ਦਾ ਸੰਬੰਧ ਰਾਜ ਨਾਲ ਵੀ ਹੈ। ਪਹਿਲਾ ਪਾਰਟ ਅਸੀਂ ਕਲੀਅਰ ਕਰਾਂਗੇ, ਫਿਰ ਸਰਕਾਰ ਨਾਲ ਹੈ ਕਰਾਂਗੇ, ਫਿਰ ਸਰਕਾਰ ਤੇ ਰਾਜ ਨਾਲ ਕਰਾਂਗੇ। ਹੈ ਤਾਂ ਤਿੰਨਾਂ ਦੇ ਨਾਲ ਹੀ, ਸਾਨੂੰ ਪਤਾ ਪੋਲਿਟਿਕਸ ਸਰਕਾਰ ਨਾਲ ਵੀ ਅਟੈਚ ਆ, ਰਾਜ ਨਾਲ ਵੀ ਅਟੈਚ ਆ, ਦੋਨੇ ਅਲੱਗ-ਅਲੱਗ ਵੀ ਨੇ, ਦੋਨਾਂ ਨਾਲ ਵੀ ਹੈਗੀ ਆ। ਤਿੰਨੇ ਪੁਆਇੰਟਸ ਕਲੀਅਰ ਹੋ ਗਏ ਇੱਥੇ। ਠੀਕ ਹੈ, ਤੇ ਤੁਹਾਨੂੰ ਹੁਣ ਤੱਕ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਪਟਰ ਜਿਹੜੇ ਹੈਗੇ ਨੇ ਕਾਫੀ ਜ਼ਿਆਦਾ ਨੇ, ਲੈਕਚਰਸ ਲਗਾਤਾਰ ਲੱਗਣਗੇ, ਇੱਕ ਦਿਨ ਛੱਡ ਕੇ ਕਲਾਸ ਲੱਗੇਗੀ। ਬੇਸਿਕਲੀ ਡੇਲੀ ਬੇਸਿਸ ਤੇ ਵੀਡੀਓ ਨਹੀਂ ਅਪਲੋਡ ਹੋਏਗੀ, ਇੱਕ ਦਿਨ ਛੱਡ ਕੇ। ਠੀਕ ਹੈ ਜੀ, ਕਿਉਂਕਿ ਦੂਸਰੇ ਦਿਨ ਫਿਰ ਇੰਪੋਰਟੈਂਟ ਕੁਐਸਚਨ ਵੀ ਕਰਵਾਉਣੇ ਨੇ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਪੜ੍ਹਾਉਣ ਦਾ ਤਰੀਕਾ ਵਧੀਆ ਲੱਗ ਰਿਹਾ ਤਾਂ ਕਮੈਂਟ ਕਰ ਦਿਓ। ਬੇਝਿਜਕ ਕੋਈ ਗਲਤੀ ਲੱਗ ਰਹੀ ਹੈ ਜਾਂ ਤੁਹਾਨੂੰ ਨਹੀਂ ਸਮਝ ਆ ਰਿਹਾ, ਬੇਝਿਜਕ ਉਹ ਵੀ ਦੱਸੋ, ਆਪਾਂ ਤਰੀਕਾ ਵੀ ਬਦਲ ਲਾਂਗੇ, ਕਿਉਂਕਿ ਆਪਾਂ ਹਰ ਇੱਕ ਦੇ ਸਟੂਡੈਂਟ ਦੇ ਹਿਸਾਬ ਦੇ ਨਾਲ ਚੱਲਣਾ, ਉਹਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਮੇਨ ਮੋਟਿਵ ਜਿਹੜਾ ਆਪਣਾ ਹੈਗਾ ਤੁਹਾਨੂੰ ਵਧੀਆ ਸਟੱਡੀ ਪ੍ਰੋਵਾਈਡ ਕਰਵਾਉਣਾ। ਤੁਹਾਨੂੰ ਪਤਾ ਕਾਲਜਸ ਦੇ ਵਿੱਚ ਇੰਨੇ ਵਧੀਆ ਤਰੀਕੇ ਨਾਲ ਇਸ ਨੂੰ ਸੀਰੀਅਸ ਨਹੀਂ ਲਿਆ ਜਾਂਦਾ। ਆਪਾਂ ਬੱਚਿਆਂ ਦੀ ਜਿਹੜੀ ਆ ਦੇਖ ਰੇਖ ਕਰਕੇ ਚੈਪਟਰਸ ਬਣਾ ਰਹੇ ਹਾਂ। ਓਕੇ, ਹੁਣ ਸਭ ਤੋਂ ਪਹਿਲਾਂ ਗਾਰਨਰ ਦੇ ਅਨੁਸਾਰ ਜਿਹੜਾ ਹੈਗਾ ਵਾ ਰਾਜਨੀਤੀ ਸ਼ਾਸਤਰ ਦਾ ਆਰੰਭ ਤੇ ਅੰਤ ਰਾਜ ਨਾਲ ਹੁੰਦਾ। ਇਹਦੀ ਪਰਿਭਾਸ਼ਾ ਯਾਦ ਕਰ ਲਓ, ਲੜ ਬੰਨ ਲਓ, ਬੜੀ ਸੌਖੀ ਵੀ ਆ। ਠੀਕ ਹੈ ਜੀ, ਅੱਗੇ ਐਕਟਨ ਦੇ ਅਨੁਸਾਰ ਜਿਹੜਾ ਹੈਗਾ ਲਾਰਡ ਐਕਟਨ ਆ, ਉਹਨੇ ਕੀ ਕਿਹਾ? ਉਹਨੇ ਕਿਹਾ ਰਾਜਨੀਤੀ ਸ਼ਾਸਤਰ ਦਾ ਸੰਬੰਧ ਰਾਜ ਅਤੇ ਇਸ ਦੇ ਵਿਕਾਸ ਲਈ ਜ਼ਰੂਰੀ ਅਵਸਥਾਵਾਂ ਦੇ ਨਾਲ ਹੈ। ਇਹਦਾ ਵੀ ਸੌਖੀ, ਇਹਦੀ ਵੀ ਯਾਦ ਕਰ ਲਓ। ਅੱਗੇ ਸਾਨੂੰ ਕਿਹਾ ਵਾ, ਅੱਗੇ ਤੁਸੀਂ ਗੈਟਲ ਦੀ ਕਰ ਲਓ। ਰਾਜਨੀਤੀ ਸ਼ਾਸਤਰ ਦਾ ਰਾਜ ਦੇ ਭੂਤਕਾਲ ਦੇ ਰੂਪ ਦੀ ਇਤਿਹਾਸਿਕ ਖੋਜ, ਉਸ ਦੇ ਵਰਤਮਾਨ ਸਰੂਪ, ਠੀਕ ਹੈ ਜੀ, ਵਿਸ਼ੇਸ਼ਾਤਮਕ ਵਿਆਖਿਆ ਤੇ ਉਸ ਦੇ ਭਵਿੱਖ ਦੇ ਰੂਪ ਦੀ ਰਾਜਨੀਤਿਕ ਅਤੇ ਸਦਾਚਾਰਕ ਚਰਚਾ ਕਰਦਾ ਹੈ। ਥੋੜੀ ਔਖੀ ਹੈ ਲੇਕਿਨ ਇੰਪੋਰਟੈਂਟ ਹੈ, ਇਹ ਵੀ ਕਰ ਲਓ। ਠੀਕ ਹੈ ਜੀ, ਜੇ ਤੁਸੀਂ ਇਲਿਆਸ ਅਹਿਮਦ ਦੀ ਕਰਨੀ ਹੈ, ਉਹ ਵੀ ਕਰ ਸਕਦੇ ਹੋ। ਰਾਜਨੀਤੀ ਸ਼ਾਸਤਰ ਰਾਜ ਦੀਆਂ ਸਮੱਸਿਆਵਾਂ ਬਾਰੇ ਇੱਕ ਕ੍ਰਮਬੱਧ ਗਿਆਨ ਹੈ, ਇਹ ਵੀ ਸੌਖੀ ਹੈ, ਇਹ ਵੀ ਕਰ ਲਓ। ਹੁਣ ਦੂਜਾ ਆ ਗਿਆ ਸਰਕਾਰ। ਹੁਣ ਇਹ ਚ ਕਨਫਿਊਜ਼ ਨਾ ਹੋ ਜਾਓ, ਜਿਹਨੇ ਸਿਰਫ ਰਾਜ ਦੀ ਗੱਲ ਕੀਤੀ ਹੈ ਉਹ ਰਾਜ ਦੇ ਵਿੱਚ ਹੀ ਰੱਖਿਓ, ਉਹ ਵਾਲੇ ਜਿਹੜੇ ਕਹਿ ਸਕਦੇ ਹਾਂ ਅਸੀਂ ਜਿਨ੍ਹਾਂ ਨੇ ਪਰਿਭਾਸ਼ਾਵਾਂ ਦਿੱਤੀਆਂ ਨੇ, ਠੀਕ ਹੈ ਜੀ। ਹੁਣ ਸੈਕਿੰਡ ਆ ਗਿਆ ਸਰਕਾਰ। ਸਰਕਾਰ ਵਿੱਚ ਤੁਸੀਂ ਕਰ ਲਓ ਲਿਕੌਕ ਕਰ ਲਓ, ਸੀਲੇ ਕਰ ਲਓ, ਠੀਕ ਹੈ ਜੀ। ਇਹ ਦੋ ਕਰ ਲਓ, ਮੈਂ ਪੜੂੰਗਾ ਨਹੀਂ, ਤੁਸੀਂ ਦੇਖ ਲਿਓ। ਲਿਕੌਕ ਦੀ ਤਾਂ ਬਹੁਤ ਸੌਖੀ ਹੈ, ਰਾਜਨੀਤੀ ਸ਼ਾਸਤਰ ਸਰਕਾਰ ਨਾਲ ਸੰਬੰਧਿਤ ਹੈ, ਸਿੱਧੀ ਹੋਈ ਹੈ ਲਿਕੌਕ ਦੀ ਤਾਂ। ਅੱਗੇ ਆ ਗਿਆ ਸਰਕਾਰ ਤੇ ਰਾਜ ਦੋਨਾਂ ਦੇ ਨਾਂ, ਇਹਦੇ ਚ ਕੌਣ ਆਉਂਦਾ? ਇਹ ਚ ਪਹਿਲਾ ਆਉਂਦਾ ਪਾਲ। ਪਾਲ ਨੇ ਕੀ ਕਿਹਾ ਵਾ? ਉਹਦੀਆਂ ਪਰਿਭਾਸ਼ਾਵਾਂ ਅੱਗੇ ਲਿਖੀਆਂ ਹੋਈਆਂ ਦੇਖੋ। ਪਾਲ ਨੇ ਲਿਖਿਆ ਵਾ ਕਿ ਰਾਜਨੀਤੀ ਸ਼ਾਸਤਰ ਸਮਾਜ ਸ਼ਾਸਤਰ ਦਾ ਉਹ ਭਾਗ ਹੈ ਜਿਹੜੇ ਕਿ ਰਾਜ ਦੇ ਆਧਾਰਾਂ ਤੇ ਸਰਕਾਰ ਦੇ ਸਿਧਾਂਤਾਂ ਨਾਲ ਅਧਿਐਨ ਕਰਦੇ। ਦੀ ਬੜੀ ਵਧੀਆ ਵੈਸੇ ਪਰਿਭਾਸ਼ਾ ਲਿਖੀ ਹੋਈ ਹੈ, ਡੈਫੀਨੇਸ਼ਨ, ਇਹ ਕਰ ਲਿਓ ਡੈਫੀਨੇਸ਼ਨ। ਅੱਗੇ ਆ ਜਾਓ, ਅੱਗੇ ਇੱਕ ਦੋ ਹੋਰ ਕਰ ਲਿਓ, ਠੀਕ ਹੈ ਜੀ। ਅੱਗੇ ਆਪਾਂ ਇਹਦਾ ਸਿੱਟਾ ਲਿਖਣਾ ਵਾ। ਪਿੱਛੇ ਜਿਹੜੀਆਂ ਅਸੀਂ ਪਿੱਛੇ ਪੜ੍ਹੀਆਂ ਨੇ, ਅਸੀਂ 2 2 4 5 6 ਪਰਿਭਾਸ਼ਾਵਾਂ ਪੜ੍ਹ ਚੁੱਕੇ ਹਾਂ ਜੇ ਅਲੱਗ-ਅਲੱਗ ਵਿਦਵਾਨਾਂ ਦੀਆਂ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕਿਹੜੇ ਸਿੱਟੇ ਤੇ ਪੁੱਜਦੇ ਹਾਂ। ਇੱਕ ਇੰਪੋਰਟੈਂਟ ਸਿੱਟਾ ਤਾਂ ਲਿਖਣਾ ਹੀ ਆ। ਕੀ ਲਿਖਣਾ ਵਾ? ਵਿਦਵਾਨਾਂ ਦੁਆਰਾ ਦੱਸਿਆ ਗਿਆ ਰਾਜ ਅਤੇ ਸਰਕਾਰ ਨੂੰ ਰਾਜਨੀਤੀ ਸ਼ਾਸਤਰ ਦੇ ਅਧਿਐਨ ਨਾਲ ਵਿਸ਼ਾ ਵਸਤੂ ਮੰਨਿਆ ਗਿਆ ਹੈ। ਇਸ ਤੋਂ ਉਪਰੰਤ ਪਰੰਪਰਾਵਾਦੀ ਵਿਦਵਾਨਾਂ ਦੁਆਰਾ ਰਾਜ ਅਤੇ ਸਰਕਾਰ ਦੇ ਸੰਸਥਾਤਮਕ ਪਹਿਲੂ ਦੇ ਅਧਿਐਨ ਤੇ ਵਧੇਰੇ ਜ਼ੋਰ ਦਿੱਤਾ ਗਿਆ ਹੈ। ਥੋੜਾ ਬੋਰਿੰਗ ਹੋ ਰਿਹਾ, ਆਪਾਂ ਇਹਨੂੰ ਬੋਰਿੰਗ ਨੂੰ ਕੱਟਾਂਗੇ। ਅੱਗੇ ਚੱਲਦੇ ਹਾਂ। ਅੱਗੇ ਆਪਾਂ ਅਰਥ ਅਤੇ ਪਰਿਭਾਸ਼ਾਵਾਂ ਦੇ ਆਧੁਨਿਕ ਦ੍ਰਿਸ਼ਟੀਕੋਣ, ਪਹਿਲਾਂ ਪਰੰਪਰਾਵਾਦੀ ਪੜ੍ਹਿਆ, ਹੁਣ ਆਧੁਨਿਕ ਪੜ੍ਹਨੇ ਆ। ਆਧੁਨਿਕ ਦੇ ਵਿੱਚ ਤੁਸੀਂ ਉੱਪਰੋਂ ਪੈਰਾਗ੍ਰਾਫ ਯਾਦ ਕਰ ਲਿਓ, ਆਪਾਂ ਸਿੱਧਾ ਆਉਂਦੇ ਹਾਂ ਈਸਟਨ ਤੇ। ਡੇਵਿਡ ਈਸਟਨ ਨੇ ਕੀ ਕਿਹਾ ਵਾ? ਰਾਜਨੀਤੀ ਸ਼ਾਸਤਰ ਕਦਰਾਂ ਕੀਮਤਾਂ ਦੇ ਜਿਹੜਾ ਹੈਗਾ ਪ੍ਰਭੂਤਾਪੂਰਨ ਨਿਰਧਾਰਨ ਦਾ ਅਧਿਐਨ ਹੈ। ਓਕੇ, ਅੱਗੇ ਆ ਜਾਓ, ਅੱਗੇ ਇੱਕ ਦੋ ਹੋਰ ਕਰ ਲਿਓ, ਠੀਕ ਹੈ ਜੀ। ਅੱਗੇ ਆ ਜਾਓ, ਰਾਜਨੀਤੀ ਸ਼ਾਸਤਰ ਦਾ ਖੇਤਰ। ਹੁਣ ਅਸੀਂ ਖੇਤਰ ਬਾਰੇ ਪੜ੍ਹਨਾ, ਇਹਦੇ ਪੁਆਇੰਟ ਟੂ ਪੁਆਇੰਟ ਹੀ ਲਿਖਣੇ ਨੇ, ਤਾਂ ਹੀ ਨੰਬਰ ਮਿਲਣੇ ਨੇ, ਠੀਕ ਹੈ ਜੀ। ਇਹ ਨਹੀਂ ਕਿ ਦੋ ਪਰਿਭਾਸ਼ਾਵਾਂ ਲਿਖਿਆ ਕੰਮ ਖਤਮ, ਨਹੀਂ। ਪਹਿਲਾਂ ਪਰੰਪਰਾਵਾਦੀ ਦੀਆਂ 6 ਪਰਿਭਾਸ਼ਾਵਾਂ ਨੇ, ਫਿਰ ਅੱਗੇ ਆ ਗਿਆ ਆਧੁਨਿਕਵਾਦੀ ਦੀਆਂ, ਆਧੁਨਿਕ ਪੂਰਨ, ਉਹ ਆਪਾਂ ਹੁਣ ਤੇ ਪਿੱਛੇ ਇੱਕ ਦੋ ਪਰਿਭਾਸ਼ਾ ਪੜ੍ਹੀਆਂ, ਉਹ ਚੋਂ ਕਰ ਲਿਓ। ਹੁਣ ਅਸੀਂ ਖੇਤਰ ਦੀ ਗੱਲ ਕਰਨੀ, ਸਕੋਪ ਕੀ ਹੈ ਇਹਦਾ। ਰਾਜਨੀਤੀ ਸ਼ਾਸਤਰ ਵਿਕਾਸਸ਼ੀਲ ਵਿਸ਼ਾ ਹੈ। ਵਿਕਾਸਸ਼ੀਲ ਹੁੰਦਾ ਕੀ ਹੈ? ਕਿ ਜਿੰਨਾ ਵਧਾਓਗੇ ਉਨਾ ਹੀ ਵਧੀ ਜਾਣਾ ਹੈ ਵਿਕਾਸ, ਅੱਗੇ ਗਰੋ ਅਪ ਹੁੰਦਾ ਰਹਿੰਦਾ, ਠੀਕ ਹੈ ਜੀ। ਸਥਿਤੀਆਂ ਅਨੁਸਾਰ ਇਸ ਦੇ ਖੇਤਰ ਵਿੱਚ ਪਰਿਵਰਤਨ ਆਉਂਦੇ ਰਹਿੰਦੇ ਨੇ। ਯੂਨਾਨੀ ਵਿਦਵਾਨਾਂ ਦੁਆਰਾ ਰਾਜਨਗਰਾਂ ਦੇ ਅਧਿਐਨ ਨੂੰ ਰਾਜਨੀਤੀ ਸ਼ਾਸਤਰ ਖੇਤਰ ਮੰਨਿਆ ਗਿਆ ਸੀ। ਉਦੋਂ ਸਿਰਫ ਛੋਟੀ ਜਿਹੀ ਇੱਕ ਸਿਟੀ ਨੂੰ ਕਹਿ ਦਈਏ ਕਿ ਰਾਜਨੀਤੀ ਸ਼ਾਸਤਰ ਦਾ ਮੇਨ ਧੁਰਾ ਮੰਨਿਆ ਜਾਂਦਾ ਸੀ, ਪਰ ਹੁਣ ਇਸ ਚੀਜ਼ ਨੂੰ ਬਦਲ ਦਿੱਤਾ ਗਿਆ, ਠੀਕ ਹੈ ਜੀ। ਅਰਸਤੂ ਨੇ ਵੀ ਸਰਵੋੱਤਮ ਵਿਗਿਆਨ ਕਿਹਾ ਵਾ, ਮਾਸਟਰ ਸਾਇੰਸ ਕਿਹਾ ਇਹਨੂੰ। ਅੱਗੇ ਚੱਲਦੇ ਹਾਂ।
ਇਹਦੇ ਵਿੱਚ ਹੁਣ ਜਿਹੜੇ ਅੱਗੇ ਖੇਤਰ ਨੇ, ਉਹ ਤੁਸੀਂ ਯਾਦ ਕਰ ਲਿਓ ਪਲੀਜ਼। ਅੱਗੇ ਮੈਂ ਇਹਨੂੰ ਜ਼ਿਆਦਾ ਐਕਸਪਲੇਨ ਕਰੂੰਗਾ, ਮੈਂ ਪੁਆਇੰਟ ਦੱਸੂੰਗਾ, ਕਿਉਂਕਿ ਆਪਾਂ ਇੰਨਾ ਇੱਦਾਂ ਸਿਲੇਬਸ ਕੰਪਲੀਟ ਨਹੀਂ ਕਰ ਪਾਵਾਂਗੇ। ਜਿਹੜੀ ਇੰਪੋਰਟੈਂਟ ਚੀਜ਼ ਹੋਊਗੀ, ਮੈਂ ਤੁਹਾਨੂੰ ਜ਼ਰੂਰ ਪੜ੍ਹਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਜਿਹੜੀ PDF files ਨੇ ਨਾ, ਉਹ ਤੁਹਾਨੂੰ ਮੈਂ ਪ੍ਰੋਵਾਈਡ ਕਰ ਦੂੰਗਾ। ਤੁਸੀਂ ਨਾ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ ਤੇ ਟੈਲੀਗ੍ਰਾਮ ਦੇ ਵਿੱਚ ਤੁਹਾਨੂੰ ਸਾਰੀਆਂ PDF files, ਸਾਰੇ ਇੰਪੋਰਟੈਂਟ ਕੁਐਸਚਨ, ਸਾਰਾ ਕੁਝ ਉੱਥੇ ਮਿਲ ਜਾਣਾ। ਤੇ ਜਦੋਂ ਵੀ ਮੈਂ ਕਲਾਸ ਅਪਲੋਡ ਕਰੂੰਗਾ, ਉੱਥੇ ਲਿੰਕ ਪਾਉਣਾ ਵਾ, ਤਾਂ ਉੱਥੇ ਤੁਸੀਂ ਜਾ ਕੇ ਵਾਚ ਵੀ ਕਰ ਸਕਦੇ ਹੋ ਨਾਲ ਦੀ ਨਾਲ। ਫ੍ਰੀ ਆਫ ਕਾਸਟ ਹੈ ਸਭ ਕੁਝ, ਠੀਕ ਹੈ। ਜੁਆਇਨ ਕਰ ਲਓ ਟੈਲੀਗ੍ਰਾਮ ਨੂੰ, ਡਿਸਕ੍ਰਿਪਸ਼ਨ ਵਿੱਚ ਮੈਂ ਲਿੰਕ ਵੀ ਦੇ ਦੂੰਗਾ। ਜੇ ਲਿੰਕ ਨਾ ਚੱਲੇ ਤਾਂ ਜਾ ਕੇ ਸਰਚ ਕਰ ਲਿਓ ਟੈਲੀਗ੍ਰਾਮ ਤੇ GS Study Tips, ਤੁਹਾਨੂੰ ਚੈਨਲ ਮਿਲ ਜੇਗਾ, ਠੀਕ ਹੈ ਜੀ। ਤੇ ਹੁਣ ਇਹਦੇ ਅੱਗੇ ਅਧਿਐਨ ਆ ਗਏ ਨੇ, ਠੀਕ ਹੈ। ਸਾਰੇ ਪੁਆਇੰਟਸ ਤੁਸੀਂ ਪੜ੍ਹ ਲੈਣੇ ਆ। ਅੱਗੇ ਜਿਹੜਾ ਮੇਨ ਪੁਆਇੰਟ ਸਾਡਾ ਇੱਥੇ ਆਏਗਾ, ਅਸੀਂ ਉਹਦੇ ਬਾਰੇ ਗੱਲ ਕਰਦੇ ਹਾਂ। ਇਹ ਸਾਰੇ ਉਹਦੇ ਸਰੂਪ ਨੇ, ਪੜ੍ਹ ਲਿਓ। ਅੱਗੇ ਸਾਡੇ ਕੋਲ ਆ ਗਿਆ ਇਹਦੀ ਉਪਯੋਗਤਾ ਕੀ ਹੈ, ਠੀਕ ਹੈ ਜੀ। ਉਪਯੋਗਤਾ ਤੇ ਇਹਦਾ ਅਧਿਐਨ, ਮਹੱਤਤਾ, ਠੀਕ ਹੈ ਜੀ। ਉਹਦੇ ਵਿੱਚ ਸਾਡੇ ਕੋਲ ਹੈ, ਇਹ ਸਾਨੂੰ ਇੱਕ ਆਦਰਸ਼ ਨਾਗਰਿਕ ਬਣਾਉਂਦਾ ਹੈ, ਪਹਿਲਾ ਪੁਆਇੰਟ ਇਹ ਹੈ। ਸੈਕਿੰਡ ਹੈ, ਇਹ ਰਾਜ ਬਾਰੇ ਗਿਆਨ ਵੀ ਦਿੰਦਾ ਹੈ। ਅੱਗੇ ਆ ਗਿਆ, ਇਹ ਸਰਕਾਰ ਬਾਰੇ ਗਿਆਨ ਦਿੰਦਾ ਹੈ। ਲੋਕ ਰਾਜ ਦੀ ਸਫਲਤਾ ਲਈ ਸਹਾਇਕ ਹੈ, ਠੀਕ ਹੈ। ਅਧਿਕਾਰਾਂ ਅਤੇ ਕਰਤੱਵਾਂ ਦਾ ਗਿਆਨ ਕਰਾਉਂਦਾ ਹੈ। ਰਾਜਨੀਤੀ ਵਿਚਾਰਧਾਰਾਵਾਂ ਦੀ ਚੋਣ ਵਿੱਚ ਸਹਾਈ ਹੁੰਦਾ ਹੈ। ਸਿਹਤਮੰਦ ਰਾਜਨੀਤਿਕ ਦਲਾਂ ਦੀ ਉਸਾਰੀ ਵਿੱਚ ਸਹਾਈ ਹੁੰਦਾ ਹੈ। ਦੇਸ਼ ਦੀਆਂ ਸਮੱਸਿਆਵਾਂ ਸੁਲਝਾਉਣ ਵਿੱਚ ਮਦਦ ਕਰਦਾ ਹੈ। ਇਹ ਇਹਦਾ ਅਧਿਐਨ ਆ, ਠੀਕ ਹੈ ਜੀ। ਮਹੱਤਤਾ ਵੀ ਹੈ। ਪ੍ਰਣਾਲੀਆਂ ਦਾ ਗਿਆਨ ਕਰਾਉਂਦਾ, ਵੱਖ-ਵੱਖ ਦੇਸ਼ਾਂ ਦੀਆਂ ਕਿੱਦਾਂ ਦੀਆਂ ਨੇ। ਇਹ ਸ਼ਾਸਨ ਵਿੱਚ ਨਿਪੁੰਨਤਾ ਲਿਆਉਂਦਾ ਹੈ। ਸੰਕਟ ਕਾਲ ਵਿੱਚ ਲਾਭਦਾਇਕ ਹੁੰਦਾ ਹੈ, useful of the during emergency, ਠੀਕ ਹੈ ਜੀ। ਅੱਗੇ ਬਾਕੀ ਪੁਆਇੰਟ ਨੇ, ਪੜ੍ਹ ਲਿਓ। ਅੱਗੇ ਇੰਪੋਰਟੈਂਟ ਕੁਐਸਚਨ ਜਿਹੜੇ ਹੈਗੇ ਨੇ ਤੁਹਾਨੂੰ, ਉਹ ਮੈਂ ਨੈਕਸਟ ਵੀਡੀਓ ਦੇ ਵਿੱਚ ਕਰਵਾਉਂਗਾ। ਇਹ 'ਚ ਆਪਾਂ ਸ਼ਾਰਟ ਕੁਐਸਚਨ ਤੇ ਲੌਂਗ ਕੁਐਸਚਨ ਦੋਨੇ ਕਰਾਂਗੇ, ਕਿਉਂਕਿ ਉਹ ਮੈਂ ਇਹ ਵੀਡੀਓ 'ਚ ਨਹੀਂ ਕਰਵਾਉਂਗਾ ਤੁਹਾਨੂੰ, ਕਿਉਂਕਿ ਇਹ ਵੀਡੀਓ 'ਚ ਆਪਾਂ ਸਿਰਫ ਚੈਪਟਰ ਸਮਝਾ ਰਹੇ ਸੀਗੇ, ਠੀਕ ਹੈ, ਪ੍ਰੋਪਰਲੀ ਐਕਸਪਲੇਨ ਕਰ ਰਹੇ ਸੀਗੇ। ਕਾਫੀ ਪੁਆਇੰਟਸ ਮੈਂ ਸਟਾਰਟਿੰਗ ਦੇ ਵਿੱਚ ਬਿਲਕੁਲ ਕਲੀਅਰ ਕੀਤੇ ਨੇ, ਕੁਛ ਕੁ ਮੈਂ ਤੁਹਾਨੂੰ ਪੜ੍ਹਨ ਲਈ ਕਹੇ ਨੇ, ਕਿਉਂਕਿ ਜਿਹੜੇ ਉਹ ਤੁਸੀਂ ਬੋਰਿੰਗ ਨਾ ਹੋ, ਲੈਕਚਰ ਬੋਰਿੰਗ ਨਾ ਹੋਵੇ। ਤੁਸੀਂ ਹਰ ਇੱਕ ਦੇ ਵਿੱਚੋਂ 10 ਤੋਂ 12 ਪੁਆਇੰਟ ਚੱਕਣੇ ਨੇ। ਜੇ ਕਿਸੇ ਦੇ 20 22 ਵੀ ਨੇ ਨਾ, ਉਹ ਚੋਂ 10 12 ਹੀ ਚੱਕਿਓ। ਓਕੇ, ਵੀਡੀਓ ਇੱਥੇ ਖਤਮ ਕਰਦੇ ਹਾਂ। ਲਗਭਗ 15 ਮਿੰਟ ਤੱਕ ਦੀ ਇਹ ਚੈਪਟਰ ਦੀ ਵੀਡੀਓ ਸੀ। ਬਾਕੀ ਤੁਹਾਨੂੰ 10-12 ਮਿੰਟ ਦੀ ਨੈਕਸਟ ਵੀਡੀਓ ਹੋਏਗੀ ਤੁਹਾਡੀ, ਜਿਸ 'ਚ ਅਸੀਂ ਸ਼ਾਰਟ ਕੁਐਸਚਨ ਤੇ ਲੌਂਗ ਕੁਐਸਚਨ ਕਰਾਂਗੇ। Thank you.